ਸਵਾਗਤ ਹੈ ਜੀ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਵਿੱਚ। ਸਾਨੂੰ ਜ਼ਿੰਦਗੀ ਵਿੱਚ ਹਰ ਟਾਈਪ ਦਾ ਬੰਦਾ ਮਿਲਦਾ, ਉਹਨਾਂ ਵਿੱਚੋਂ ਅੱਧੇ ਤਾਂ ਸਾਨੂੰ ਯਾਦ ਵੀ ਨਹੀਂ ਰਹਿੰਦੇ। ਜਦ ਅਸੀਂ ਛੋਟੇ ਹੁੰਦੇ ਸੀ ਤਾਂ ਸਾਨੂੰ ਲੱਗਦਾ ਤਾ ਕਿ ਆਪਾਂ ਹਰ ਇੱਕ ਬੰਦੇ 'ਤੇ ਯਕੀਨ ਕਰ ਸਕਦੇ ਹਾਂ, ਪਰ ਜਿੱਦਾਂ ਜਿੱਦਾਂ ਅਸੀਂ ਵੱਡੇ ਹੁੰਦੇ ਗਏ, ਸਾਨੂੰ ਇਹ ਸਮਝ ਲੱਗ ਜਾਂਦਾ ਕਿ ਹਰ ਇੱਕ ਬੰਦੇ 'ਤੇ ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰ ਸਕਦੇ, ਕਿਉਂਕਿ ਹਰ ਕੋਈ ਬੰਦਾ ਨਹੀਂ ਚਾਹੁੰਦਾ ਹੁੰਦਾ ਕਿ ਤੁਸੀਂ ਅੱਗੇ ਵਧੋ। ਕੋਈ ਬੰਦਾ ਨਹੀਂ ਤੁਹਾਨੂੰ ਖੁਸ਼ ਵੇਖਣਾ ਚਾਹੁੰਦਾ। ਜ਼ਿੰਦਗੀ 'ਚ ਬਹੁਤ ਘੱਟ ਲੋਕ ਹੁੰਦੇ ਨੇ ਜੋ ਤੁਹਾਨੂੰ ਖੁਸ਼ ਵੇਖਣਾ ਚਾਹੁੰਦੇ ਨੇ, ਜ਼ਿਆਦਾਤਰ ਚਾਹੁੰਦੇ ਨੇ ਕਿ ਤੁਸੀਂ ਅੱਗੇ ਜਾਓ। ਅੱਜ ਆਪਾਂ ਇਹਨਾਂ ਲੋਕਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਤੋਂ ਆਪਾਂ ਨੂੰ ਖਾਸ ਕਰਕੇ ਬਚਣਾ ਚਾਹੀਦਾ। ਪਹਿਲੇ ਨੰਬਰ 'ਤੇ ਆਉਂਦੇ ਆ ਜੀ ਮੂੰਹ ਦੇ ਮਿੱਠੇ। ਇਹਨਾਂ ਲੋਕਾਂ ਦਾ ਤੁਹਾਨੂੰ ਮਿਲਣ ਦਾ ਤਰੀਕਾ ਵੱਖਰਾ ਹੁੰਦਾ। ਇਹ ਤੁਹਾਡੇ ਨਾਲ ਨਾਈਸ ਹੋਣ ਦੀ ਕੋਸ਼ਿਸ਼ ਕਰਨਗੇ। ਥੋੜ੍ਹਾ ਧਿਆਨ ਰੱਖਿਓ, ਇਹ ਬੰਦੇ ਬਹੁਤ ਖਤਰਨਾਕ ਹੋ ਸਕਦੇ ਨੇ। ਨਾ ਤਾਂ ਕੋਈ ਆਪਣੇ ਬਾਰੇ ਗੱਲ ਦੱਸੋ, ਨਾ ਕੋਈ ਆਪਣੀ ਪਰਸਨਲ ਗੱਲ ਦੱਸੋ, ਕਿਉਂਕਿ ਉਹ ਬੰਦਾ ਤੁਹਾਡੇ ਬਾਰੇ ਵੱਧ ਤੋਂ ਵੱਧ ਇਨਫੋਰਮੇਸ਼ਨ ਚਾਹੁੰਦਾ, ਤੁਹਾਡੀਆਂ ਗਲਤੀਆਂ ਜਾਣਨਾ ਚਾਹੁੰਦਾ, ਤੁਹਾਡੀਆਂ ਕਮਜ਼ੋਰੀਆਂ ਜਾਣਨਾ ਚਾਹੁੰਦਾ, ਤੁਹਾਡੀਆਂ ਪਰਸਨਲ ਚੀਜ਼ਾਂ ਬਾਰੇ ਜਾਣਨਾ ਚਾਹੁੰਦਾ। ਉਹ ਇਹ ਸਾਰਾ ਕੁਝ ਤਾਂ ਜਾਣਨਾ ਚਾਹੁੰਦਾ ਤਾਂ ਕਿ ਉਹ ਇੱਕ ਦਿਨ ਲੋੜ ਪੈਣ 'ਤੇ ਇਹ ਚੀਜ਼ਾਂ ਤੁਹਾਡੇ ਖਿਲਾਫ ਯੂਜ਼ ਕਰ ਸਕੇ। ਦੂਜੇ ਨੰਬਰ 'ਤੇ ਉਹ ਬੰਦੇ ਆਉਂਦੇ ਨੇ, ਜੇ ਤੁਸੀਂ ਉਹਨਾਂ ਤੋਂ ਕੋਈ ਫੇਵਰ ਮੰਗ ਲਿਆ ਤਾਂ ਧਿਆਨ ਰੱਖਿਓ ਕਿ ਵਾਪਸੀ 'ਚ ਤਿੰਨ ਚਾਰ ਫੇਵਰ ਇਕੱਠੇ ਆ ਰਹੇ ਨੇ। ਅਤੇ ਜੇ ਉਹਨਾਂ ਨੇ ਤੁਹਾਡਾ ਇੱਕ ਨਿੱਕਾ ਜਿਹਾ ਕੰਮ ਪੂਰਾ ਕਰਤਾ ਹੋਵੇ, ਫਿਰ ਉਹ ਦਸ ਬੰਦਿਆਂ 'ਚ ਜਾ ਕੇ ਸ਼ੋਅ ਆਫ ਕਰਨ ਦੀ ਕੋਸ਼ਿਸ਼ ਕਰਨਗੇ। ਜੇ ਇੱਥੇ ਚਾਰ ਬੰਦੇ ਬੈਠੇ ਹੋਣਗੇ ਤਾਂ ਇਹਨਾਂ 'ਚ ਵੀ ਉਹ ਸ਼ੋਅ ਆਫ ਕਰਨਗੇ। ਹੁਣ ਜੇ ਕੋਈ ਬੰਦਾ ਤੁਹਾਡਾ ਦਿਲੋਂ ਕਰਦਾ, ਉਹ ਬੰਦੇ ਨਾਲ ਤੁਹਾਡਾ ਕੋਈ ਵੀ ਰਿਲੇਸ਼ਨ ਹੋ ਸਕਦਾ, ਫਰੈਂਡਸ਼ਿਪ ਵਾਲਾ ਹੋ ਸਕਦਾ, ਫੈਮਿਲੀ ਵਾਲਾ ਹੋ ਸਕਦਾ, ਉਹ ਬੰਦਾ ਤੁਹਾਡਾ ਦਿਲ ਤੋਂ ਕਰੂਗਾ, ਉਹਨੂੰ ਸ਼ੋਅ ਆਫ ਕਰਨ ਦੀ ਲੋੜ ਨਹੀਂ ਪਊਗੀ, ਉਹਨੂੰ ਸਾਰਿਆਂ ਕੋਲ ਦੱਸਣ ਦੀ ਲੋੜ ਨਹੀਂ ਹੋਊਗੀ ਕਿ ਉਹਨੇ ਤੁਹਾਡੇ ਲਈ ਕੀ ਕੀ ਕੀਤਾ। ਉਹਨੂੰ ਅੰਦਰੋਂ ਪਤਾ ਹੋਊਗਾ ਕਿ ਉਹ ਦਿਨ ਤੁਹਾਨੂੰ ਉਹਦੀ ਲੋੜ ਸੀ ਅਤੇ ਉਹਨੇ ਤੁਹਾਡੀ ਹੈਲਪ ਕੀਤੀ, ਬਸ ਉੱਥੇ ਗੱਲ ਮੁੱਕੀ। ਤੀਜੇ ਨੰਬਰ 'ਤੇ ਆਉਂਦੇ ਨੇ ਜੀ ਜਿਹੜੇ ਬੰਦੇ ਆਉਂਦੇ ਨੇ, ਉਹਨਾਂ ਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਹਾਂ ਗੋਸਟਿੰਗ। ਇਹ ਬੰਦਿਆਂ ਨੂੰ ਜਦੋਂ ਵੀ ਆਪਾਂ ਰੀਚ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਹਮੇਸ਼ਾ ਆਊਟ ਆਫ ਰੀਚ ਹੁੰਦਾ, ਪਰ ਉਹ ਤੁਹਾਨੂੰ ਉਦੋਂ ਦਿਖੂਗਾ ਜਦੋਂ ਆਪ ਉਹਨੂੰ ਆਪ ਕੋਈ ਲੋੜ ਪਵੇ, ਜਦੋਂ ਉਹਨੇ ਤੁਹਾਡੇ ਤੋਂ ਕੋਈ ਕੰਮ ਲੈਣਾ ਹੋਵੇ। ਜਦੋਂ ਵੀ ਤੁਸੀਂ ਉਹਨੂੰ ਰੀਚ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹਦਾ ਕੋਈ ਨਾ ਕੋਈ ਬਹਾਨਾ ਤਿਆਰ ਰਹੂ। ਇਹ ਬੰਦੇ ਉਦੋਂ ਹੀ ਤੁਹਾਡੇ ਕੋਲ ਆਉਣਗੇ ਜਦੋਂ ਉਹਨਾਂ ਨੂੰ ਤੁਹਾਡੇ ਤੋਂ ਕੋਈ ਫਾਇਦਾ ਦਿਖਦਾ ਹੋਵੇ ਜਾਂ ਤੁਹਾਡੇ ਕੋਲੋਂ ਕੋਈ ਫੇਵਰ ਕਰਵਾਉਣਾ ਹੋਵੇ। ਇਹਨਾਂ ਨੂੰ ਤੁਹਾਡੀਆਂ ਪ੍ਰੋਬਲਮਸ ਤੋਂ ਕੋਈ ਫਰਕ ਨਹੀਂ ਪੈਂਦਾ।
ਅੱਗੇ ਆਉਂਦੇ ਆ ਜੀ ਜੈਲਸੀ ਬੰਦੇ। ਹੁਣ ਜੈਲਸੀ ਇੱਕ ਬਹੁਤ ਖਤਰਨਾਕ ਇਮੋਸ਼ਨ ਹੋ ਸਕਦਾ, ਕਿਉਂਕਿ ਜੈਲਸੀ ਵਾਲਾ ਇਮੋਸ਼ਨ ਉਹ ਚੀਜ਼ਾਂ ਕਰਵਾ ਸਕਦਾ ਜੋ ਬੰਦਾ ਕਦੇ ਸੋਚਦਾ ਵੀ ਨਹੀਂ। ਜੈਲਸੀ ਕਰਦੇ ਵੀ ਉਹੀ ਆ ਜਿਹੜੇ ਤੁਹਾਨੂੰ ਜਾਣਦੇ ਹੋਣਗੇ, ਜਿਹੜੇ ਲੋਕ ਤੁਹਾਡੇ ਸਰਕਲ ਵਿੱਚ ਨੇ। ਜਿਹੜਾ ਬੰਦਾ ਤੁਹਾਨੂੰ ਜਾਣਦਾ ਹੀ ਨਹੀਂ, ਉਹ ਕਦੇ ਵੀ ਤੁਹਾਡੇ ਨਾਲ ਜੈਲਸੀ ਨਹੀਂ ਕਰੂਗਾ, ਕਿਉਂਕਿ ਉਹਦੇ ਕੋਲ ਕੋਈ ਰੀਜ਼ਨ ਹੀ ਨਹੀਂ ਹੈਗਾ ਤੁਹਾਡੇ ਕੋਲੋਂ ਜੈਲਸੀ ਕਰਨ ਦਾ। ਜੈਲਸੀ ਹਮੇਸ਼ਾ ਤੁਹਾਡੇ ਸਰਕਲ ਵਿੱਚੋਂ ਹੀ ਆਉਂਦੀ ਹੈ। ਜੈਲਸੀ ਵਾਲੇ ਦੋ ਟਾਈਪ ਦੇ ਬੰਦੇ ਹੁੰਦੇ ਨੇ। ਪਹਿਲੇ ਉਹ ਇਨਸਾਨ ਪਹਿਲਾਂ ਤੁਹਾਡੇ ਕੋਲੋਂ ਉੱਪਰ ਹੁੰਦੇ ਸੀ ਅਤੇ ਤੁਸੀਂ ਉਹਨਾਂ ਤੋਂ ਥੱਲੇ ਹੁੰਦੇ ਸੀ, ਅਤੇ ਕੁਛ ਕੁ ਟਾਈਮ ਬਾਅਦ ਤੁਸੀਂ ਤਰੱਕੀ ਕੀਤੀ, ਮਿਹਨਤ ਕੀਤੀ, ਤੁਸੀਂ ਉਹਨਾਂ ਤੋਂ ਉੱਤੇ ਨਿਕਲ ਗਏ। ਉਹ ਵਾਲੇ ਬੰਦਿਆਂ ਵਿੱਚ ਇਨਸਿਕਿਉਰਿਟੀ ਵਾਲੀ ਜੈਲਸੀ ਹੁੰਦੀ ਹੈ। ਇਨਸਿਕਿਉਰਿਟੀ ਵਾਲੀ ਜੈਲਸੀ ਮਤਲਬ ਕਿ ਉਹ ਤੁਹਾਨੂੰ ਉਦੋਂ ਤੱਕ ਸਪੋਰਟ ਕਰਨਗੇ ਜਦੋਂ ਤੱਕ ਤੁਸੀਂ ਉਹਨਾਂ ਤੋਂ ਥੱਲੇ ਹੋ, ਪਰ ਜਿਸ ਦਿਨ ਤੁਸੀਂ ਉਹਨਾਂ ਤੋਂ ਅੱਗੇ ਨਿਕਲ ਗਏ, ਉਹਨਾਂ ਨੇ ਤੁਹਾਨੂੰ ਸਪੋਰਟ ਕਰਨਾ ਬੰਦ ਕਰ ਦੇਣਾ, ਕਿਉਂਕਿ ਉਹ ਚਾਹੁੰਦੇ ਨੇ ਕਿ ਉਹ ਹਮੇਸ਼ਾ ਨੰਬਰ ਇੱਕ 'ਤੇ ਰਹਿਣ। ਹਰ ਕੋਈ ਬੰਦਾ ਚਾਹੁੰਦਾ ਹੁੰਦਾ ਕਿ ਯਾਰ ਪਾਵਰ ਵਿੱਚ ਰਹੀਏ। ਇਹ ਹਿਊਮਨ ਸਾਈਕੋਲੋਜੀ ਆ। ਹਰ ਕੋਈ ਬੰਦਾ ਚਾਹੁੰਦਾ ਮੇਰੇ ਵਿੱਚ ਪਾਵਰ ਹੋਵੇ, ਮੈਂ ਟੋਪ 'ਤੇ ਹੋਵਾਂ। ਲੋਕ ਚਾਹੇ ਵਧੀਆ ਰਹਿਣ, ਲੋਕਾਂ ਕੋਲ ਪੈਸਾ ਹੋਵੇ, ਅਮੀਰ ਹੋਣ, ਪਰ ਉਹ ਮੇਰੇ ਤੋਂ ਥੱਲੇ ਹੋਣ, ਮੈਂ ਉਹਨਾਂ ਤੋਂ ਉੱਤੇ ਰਹਾਂ। ਸੋ ਇਹ ਇਨਸਿਕਿਉਰਿਟੀ ਹੁੰਦੀ ਹੈ, ਕਿਉਂਕਿ ਜਿੱਦਣ ਉਹਨਾਂ ਤੋਂ ਅੱਗੇ ਕੋਈ ਨਿਕਲ ਗਿਆ, ਉਹਨਾਂ ਨੂੰ ਲੱਗਣਾ ਕਿ ਅਸੀਂ ਵਧੀਆ ਨਹੀਂ ਹੈਗੇ। ਦੂਜੇ ਨੰਬਰ 'ਤੇ ਆਉਂਦੇ ਨੇ, ਇਹ ਇਕੱਲਾ ਸੜਦੇ ਨਹੀਂ, ਪਰ ਉਹ ਫਿਗਰ ਆਊਟ ਕਰਨਗੇ ਕਿ ਇਹਨੂੰ ਕਿਵੇਂ ਥੱਲੇ ਖਿੱਚੀਏ। ਤੁਸੀਂ ਆਪਣੀ ਲਾਈਫ ਵਿੱਚ ਤਰੱਕੀ ਕਰ ਰਹੇ ਹੋ ਤਾਂ ਵੱਧ ਤੋਂ ਵੱਧ ਚੀਜ਼ਾਂ ਪ੍ਰਾਈਵੇਟ ਰੱਖਿਆ ਕਰੋ, ਕਿਉਂਕਿ ਕੋਈ ਚੀਜ਼ ਇੰਨੀ ਦੱਸਣ ਦੀ ਲੋੜ ਨਹੀਂ। ਜਦੋਂ ਤੁਸੀਂ ਦੱਸਦੇ ਹੋ ਤਾਂ ਉਹ ਜਿਹੜੇ ਲੋਕ ਤੁਹਾਡੀ ਤਰੱਕੀ ਤੋਂ ਸੜਦੇ ਨੇ ਤਾਂ ਉਹ ਸਕੀਮਾਂ ਲਾਉਣਗੇ ਕਿ ਇਹਨੂੰ ਕਿਵੇਂ ਨਾ ਕਿਵੇਂ ਰੋਕੀਏ, ਇਹ ਬਾਹਲੀ ਤੇਜ਼ੀ ਨਾਲ ਅੱਗੇ ਜਾ ਰਿਹਾ, ਆਪਣੀ ਰੀਚ ਤੋਂ ਬਾਹਰ ਹੀ ਨਾ ਹੋ ਜਾਵੇ। ਜੇ ਦੁਨੀਆ 'ਤੇ ਵਧੀਆ ਬੰਦੇ ਨੇ ਤਾਂ ਮਾੜੇ ਬੰਦੇ ਵੀ ਨੇ, ਜੇ ਪੋਜ਼ੀਟਿਵ ਬੰਦੇ ਨੇ ਤਾਂ ਨੈਗੇਟਿਵ ਬੰਦੇ ਵੀ ਹੋਣਗੇ। ਆਪਾਂ ਨੈਗੇਟਿਵ ਬੰਦਿਆਂ ਨੂੰ ਖਤਮ ਤਾਂ ਨਹੀਂ ਕਰ ਸਕਦੇ, ਪਰ ਅਵੋਇਡ ਕਰ ਸਕਦੇ ਹਾਂ। ਇਹਨਾਂ ਨਾਲ ਘੱਟ ਤੋਂ ਘੱਟ ਇੰਟਰੈਕਸ਼ਨ ਰੱਖ ਸਕਦੇ ਹਾਂ ਅਤੇ ਜਿੰਨਾ ਜਿੰਨਾ ਜ਼ਿਆਦਾ ਆਪਣੀ ਲਾਈਫ ਨੂੰ ਪ੍ਰਾਈਵੇਟ ਰੱਖੋਗੇ, ਉਨਾ ਵਧੀਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।